ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਪੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰ। ਏਸ ਕਿਸੇ ਦੀ ਦੀਜੀ ਨਹੀਂ ਤੇ ਕੇਸ ਗੁਰੂ ਦੀ ਮੋਹਰ ਆ। ਗੁਰੂ ਸਾਹਿਬ ਦਾ ਹੁਕਮ ਹੈ ਕਿ ਬਿਨਾਂ ਸ਼ਸ਼ਤਰ ਕੇ ਸਿੰਘ ਦੇ ਉਹਨਾਂ ਦਾ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਕਾਰ ਰਜ਼ਮਾ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦਿਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ ਜਿਹਨੂੰ ਕਿ ਮੁੱਖ ਮੰਤਰੀ ਨਾਲ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ ਬਸ ਇਹ ਠੀਕ ਆ ਵੀ ਜਦੋਂ ਗੁੱਸੇ ਦੇ ਵਿੱਚ ਜਦੋਂ ਵੱਧਾ ਹੁੰਦਾ ਇਹਨੇ ਮੰਦਾ ਕਿ ਕੁਛ ਇਟਾ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ ਪਰ ਉਹਦਾ ਵੀ ਕਾਰਨ ਹੈ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ ਮਤਲਬ ਬਹੁਤ ਜਿਹੀਆਂ ਗੱਲਾਂ ਕੀਤੀ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ ਕੁੱਟਿਆ ਦਾ ਕੁੱਟਿਆ ਜਿਹੜੇ ਕੇਸਾਂ ਦੀ ਵੀ ਵੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਕੇ ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਯੋਗ ਨਹੀਂ ਹੈਗੀ ਜੀ ਹੁਣ ਅਸੀਂ ਪੰਜਾਬ 'ਚ ਰਹਿੰਦੇ ਆ ਵੀ ਬਾਹਰ ਤਾਂ ਸੀ ਸਾਡੇ ਬੰਦਿਆਂ ਦਸਤਾਰ ਲਾਥੀ ਰਹੀਆਂ ਨੇ ਕਿਤੇ ਕੋਈ ਕੇਸ ਕੱਟ ਕੇ ਲੈ ਜਾਂਦਾ ਕਦੀ ਕੁਝ ਹੁੰਦਾ ਜੇ ਪੰਜਾਬ ਦੇ ਵਿੱਚ ਵੀ ਉਹ ਵੀ ਪੁਲਿਸ ਜਿਹੜੀ ਕੀ ਰਖੇਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨ ਨੂੰ ਲਾਅ ਇਨ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬੇਰਮਤੀ ਕੀਤੀ ਜਾਵੇ ਧੋਇਆ ਜਾਵੇ ਤੇ ਕਟਮਾਰ ਕੀਤੀ ਜਾਵੇ ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ ਇਹ ਕੇਸ ਕਿਸੇ ਦੀ ਨਿੱਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾ ਸ਼ਸਤਰ ਕੇ ਸਿੰਘ ਦੇਵਨੰਦ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਰਕਾਰ ਦਰਬਾਰ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਹੈ ਬੜਾ ਮਾੜਾ ਤੇ ਮੰਦ ਭਾਗਾ ਅੱਜ ਅਸੀਂ ਸਾਡੇ ਵਿੱਚ ਗਿਆਨੀ ਤੇਜਵੀਰ ਸਿੰਘ ਜੀ ਦਮਵੀਕ ਸਾਲ ਆਪ ਜੀ ਜਾਣਦੇ ਹੋ ਤੇ ਸਤਕਾਰਯੋਗ ਬਾਪੂ ਜੀ ਦੀ ਭਾਈ ਅਮਨਪਾਲ ਸਿੰਘ ਦੇ ਪਿਤਾ ਜੀ ਬਾਪੂਤਰ ਸੇਮ ਸਿੰਘ ਜੀ ਅਤੇ ਹੋਰ ਬੀਨਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਂਦਵਾਲ ਵਿਖੇ ਆਏ ਆ ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਫਿਰ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਕਿ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉੱਪਰ ਸਸਪੈਂਡ ਜਿਹੜਾ ਵਾ ਕੋਈ ਐਡੀ ਵੱਡੀ ਗੱਲ ਨਹੀਂ ਉਹ ਥੋੜੇ ਦਿਨਾਂ ਚ ਫਿਰ ਉਹਨੇ ਬਹਾਲ ਹੋ ਜਾਣਾ ਅੱਜ ਅਸੀਂ ਇਹ ਦਰਖਾਸਤ ਦਿੱਤੀ ਆ ਇਹਦੇ ਵੱਲੋਂ ਉਹਦੇ ਵਿੱਚ ਇਹ ਪੋਰਜੋਰ ਮੰਗੇ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਖਾਸ ਕਰਕੇ ਧਾਰਮਿਕ ਭਾਵਨਾ ਨਿਯਤ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ ਆਸ ਕਰਦੇ ਹਾਂ ਕੇ ਪ੍ਰਸ਼ਾਸਨ ਜਿਲ੍ਹਾ ਵਾ ਉਹ ਬੜੇ ਸੋਹਣੇ ਢੰਗ ਦੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆ ਕਿ ਬੜਾ ਸੈਂਸਿਟਿਵ ਮਸਲਾ ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ ਤੇ ਆਸ ਕਰਦੇ ਆ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ ਉਹ ਬਿਨਾਂ ਦੇਰੀ ਕੀਤੇ ਆ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ ਹਰ ਇੱਕ ਪੰਜਾਬੀ ਦੀ ਉਹਨੂੰ ਮੰਨਦਿਆਂ ਹੋਇਆ ਉਹਨਾਂ ਦੇ ਕਾਰਵਾਈ ਕਰਨਗੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੂਜੂ ਬੁਰਨ ਜਿਹੜਾ ਉਹ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤ ਤੋਂ ਕੰਮ ਕਰੂਗੀ ਦਲਵੇ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ ਅਸੀਂ ਨਹੀਂ ਚਾਹੁੰਦੇ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਲਾਅਨ ਆਰਡਰ ਬੜਿਆ ਰਵੇ ਪ੍ਰੇਮ ਪਿਆਰ ਬੜਿਆ ਰਵੇ ਪਰ ਇਸੇ ਤਰ੍ਹਾਂ ਕਿਸ ਵੀ ਬਾਰ ਬਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ ਪੱਗਾਂ ਵੀ ਲਵਾਈਆਂ ਨਹੀਂ ਸਾਡੇ ਕੋਲ ਕਕਾਰਾਂ ਦੀ ਬੇਦਬੀ ਨਹੀਂ ਕਰਾਈ ਜਾਂਦੀ ਇਸ ਕਰਕੇ ਜਿੰਨਾ ਜਿਵੇਂ ਮਹਾਰਾਜ ਸੇਵਾ ਲੈਣਗੇ ਜਿਵੇਂ ਮਹਾਰਾਜ ਦਾ ਹੁਕਮ ਹੋਊਗਾ ਉਹ ਸਾਰੇ ਸੇਵਾ ਕਰਾਂਗੇ ਸੋ ਬਾਪੂ ਜੀ ਇਹਨੂੰ ਬੇਨਤੀ ਹੈ ਕਿ ਉਹ ਵੀ ਸੰਗਤ ਨੂੰ ਬੇਨਤੀ ਕਰਦੇ ਜੀ ਆਪ ਜੀ ਹਾਂ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 9 ਤਰੀਕ ਨੂੰ ਇਹ ਕਟਨਾ ਵਾਪਰੀ ਬਹੁਤ ਮੰਦ ਭਾਗੀ ਕਟਨਾ ਵਾ ਕਿ ਉਹ ਤੁਸੀਂ ਨੈਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮੋ ਦੇ ਨਾਲ ਉਹਨਾਂ ਨੂੰ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ ਧੂਰ ਰਹੇ ਆ ਮਾਰ ਰਹੇ ਆ ਉਹ ਉੱਤਰਲੇ ਲੈ ਰਿਹਾ ਤੂੰ ਦੀ ਕੋਈ ਨਹੀਂ ਸੁਣੀ ਜਾ ਰਹੀ ਇਹ ਬਹੁਤ ਮਾੜੀ ਗੱਲ ਆ ਇਹ ਜਿਹੜਾ ਇੱਕ ਸਿੱਖ ਭਾਵਨਾ ਉਹਨੂੰ ਬਹੁਤ ਥੇਸ ਪਹੁੰਚੀ ਇਹ ਦੇ ਨਾਲ ਕਿ ਕੇਸਾਂ ਦੀ ਬੇਅਦਬੀ ਕੇਸਾਂ ਤੋਂ ਥੂਕ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਹਾਰ ਕਰਨਾ ਕਿ ਕੋ ਬੰਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਠੀਕ ਨਹੀਂਗਾ ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਕਰ ਦੀ ਲੋੜ ਸੀ ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ ਉਹਦੇ ਇਸੇ ਪੂਰੇ ਨਖੇਦੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾ ਨੇ ਇਹੋ ਜਿਹੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਕਿ ਤੇ ਪੁਲਿਸ ਨੇ ਸ਼ਬੀ ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰ ਇੱਕ ਜਗ੍ਹਾ ਧੱਕਾ ਕਰਦੀ ਆ ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਗੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਹਾਏ ਗੁਰਦਾ ਖਾਲਸਾ ਹਾਏ ਗੁਰਜੀਤ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਪੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਉਂਦੇ ਤੇ ਕਾਨੂੰਨੀ ਕਾਰਵਾਈ ਕਰ ਇੱਕ ਕੇਸ ਕਿਸੇ ਦੀ ਦੀਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾਂ ਸ਼ੈਤਰ ਕੇ ਸਿੰਘ ਦੇਵਨੰਦ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਰਕਾਰ ਰੁਤਬਾ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ਰਮ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦਿਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ ਅਜਿਹਨੂ ਕਿ ਮੁੱਖ ਮੰਤਰੀ ਨਾਲ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ ਬਸ ਇਹ ਠੀਕ ਆ ਪਿੱਛੇ ਦੋ ਗੁੱਸੇ ਦੇ ਵਿੱਚ ਦੋ ਵੱਦਾ ਹੁੰਦਾ ਇਹਨੇ ਮੰਨਦਾ ਕਿ ਕੁਛ ਇਟਾ ਰੋੜੇ ਜਿਹੜੇ ਆ ਉਹਨਾਂ ਦੇ ਗੇਟ ਦੇ ਉੱਤੇ ਮਾਰੇ ਪਰ ਉਹਦਾ ਵੀ ਕਾਰਨ ਹੈ ਵੀ ਉਹਨਾਂ ਵੱਲੋਂ ਜਾ ਉਹਨਾਂ ਵਰਗੇ ਚੰਦ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾਂ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ ਕੋਟਿਆ ਦਾ ਕੋਟਿਆ ਜਿਹੜੇ ਕੇਸਾਂ ਦੀ ਵੀ ਵੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਕੇ ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਯੋਗ ਨਹੀਂ ਹੈਗੀ ਜੀ ਹੁਣ ਅਸੀਂ ਪੰਜਾਬ ਚ ਰਹਿੰਦੇ ਆ ਵੀ ਬਾਹਰ ਤਾਂ ਸਾਡੇ ਬੰਦਰੀਆਂ ਦਸਤਾਰ ਲਾਥੀ ਰਹੀਆਂ ਨੇ ਕਿ ਦੇਖੋ ਕੇਸ ਕੱਟ ਕੇ ਲੈ ਜਾਂਦਾ ਕਦੀ ਕੁਛ ਹੁੰਦਾ ਜੇ ਪੰਜਾਬ ਦੇ ਵਿੱਚ ਵੀ ਉਹ ਵੀ ਪੁਲਿਸ ਜਿਹੜੀ ਕੀ ਰਖੇਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨ ਨੂੰ ਲਾ ਇਨ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬੇਰਮਤੀ ਕੀਤੀ ਜਾਵੇ ਹੋਇਆ ਜਾਵੇ ਤੇ ਕਟਮਾਰਕ ਕੀਤੀ ਜਾਵੇ ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ ਇਹ ਕੇਸ ਕਿਸੇ ਦੀ ਦੀਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾ ਸ਼ੈਤਰ ਕੇ ਸਿੰਘ ਦੇਵਨੰਦ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਕਾar ਰੁਤਬਾ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਅੱਜ ਅਸੀਂ ਸਾਡੇ ਵਿੱਚ ਗੈਨੀ ਤੇਜਵੀਰ ਸਿੰਘ ਜੀ ਦੇ ਜਨਮ ਇੱਕ ਸਾਲ ਆਪ ਜੀ ਜਾਣਦੇ ਹੋ ਤੇ ਸਤਕਾਰਯੋਗ ਬਾਪੂ ਜੀ ਦੇ ਭਾਈ ਅਮਰਪਾਲ ਸਿੰਘ ਦੇ ਪਿਤਾ ਜੀ ਬਾਪੂਤਰ ਸੇਮ ਸਿੰਘ ਜੀ ਅਤੇ ਹੋਰ ਬੀਨਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਂਦਵਾਲ ਵਿਖੇ ਆਏ ਆ ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਇਹ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਕਿ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉੱਪਰ ਸਸਪੈਂਡ ਜਿਹੜਾ ਵਾ ਉਹ ਕੋਈ ਏਡੀ ਵੱਡੀ ਗੱਲ ਨਹੀਂ ਉਹ ਥੋੜੇ ਦਰਾਂ ਚ ਫਿਰ ਉਹਨੇ ਬਹਾਲ ਹੋ ਜਾਣਾ ਅੱਜ ਜੀਰੀ ਦਰਖਾਸਤ ਦਿੱਤੀ ਆ ਇਹਦੇ ਵੱਲੋਂ ਉਹਦੇ ਵਿੱਚ ਇਹ ਪੋਰਜੋਰ ਮੰਗੇ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਖਾਸ ਕਰਕੇ ਧਾਰਮਿਕ ਭਾਵਨਾਤਿਆਂ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ ਆਸ ਕਰਦੇ ਆ ਕਿ ਪ੍ਰਸ਼ਾਸਨ ਜਿਲ੍ਹਾ ਵਾ ਉਹ ਬੜੇ ਸੋਹਣੇ ਢੰਗ ਦੀ ਕਿਤੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆ ਕਿ ਬੜਾ ਸੈਂਸਿਟਿਵ ਮਸਲਾ ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ ਤੇ ਆਸ ਕਰਦੇ ਆ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ ਉਹ ਬਿਨਾਂ ਦੇਰੀ ਕੀਤੇ ਆ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ ਹਰ ਇੱਕ ਪੰਜਾਬੀ ਦੀ ਉਹਨੂੰ ਮੰਨਦਿਆਂ ਹੋਇਆ ਉਹਨਾਂ ਦੇ ਕਾਰਵਾਈ ਕਰਨਗੇ ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੂਜੂ ਬੁਰਣ ਜਿਹੜਾ ਆ ਉਹ ਫਿਰ ਸਾਨੂੰ ਸੰਗਤ ਜਿਹੜਾ ਵੀ ਕੋਈ ਜਿਵੇਂ ਸੰਗਤ ਤੋਂ ਕੰਮ ਕਰੂਗੀ ਦਲਵੇ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ ਅਸੀਂ ਨਹੀਂ ਚਾਹੁੰਦੇ ਕਿਉਂਕਿ ਅਸੀਂ ਚਾਹੁੰਦੇ ਆ ਕਿ ਲਾਅਨ ਆਰਡਰ ਬੜਿਆਂ ਰਵੇ ਪ੍ਰੇਮ ਪਿਆਰ ਬੜਿਆਂ ਰਵੇ ਪਰ ਇਸੇ ਤਰ੍ਹਾਂ ਕਿਸ ਵੀ ਵਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ ਪੱਗਾਂ ਵੀ ਲਵਾਈਆਂ ਜਾਂਦੀਆਂ ਸਾਡੇ ਕੋਲ ਤਕਾਰਾ ਦੀ ਬੇਦਬੀ ਨਹੀਂ ਕਰਾਈ ਜਾਂਦੀ ਇਸ ਕਰਕੇ ਜਿੰਨਾ ਜਿਵੇਂ ਮਹਾਰਾਜ ਸੇਵਾ ਲੈਣਗੇ ਜਿਵੇਂ ਮਹਾਰਾਜ ਦਾ ਹੁਕਮ ਹੋਊਗਾ ਉਹ ਸਾਰੇ ਸੇਵਾ ਕਰਾਂਗੇ ਸੋ ਬਾਪੂ ਜੀ ਇਹਨੂੰ ਬੇਨਤੀ ਆ ਕਿ ਉਹ ਵੀ ਸੰਗਤ ਨੂੰ ਬੇਨਤੀ ਕਰ ਦਿਓ ਜੀ ਹਾਂ ਉਹ ਵਾਹਿਗੁਰੂ ਜੀ ਕਾ ਕਾਲਾ ਵਾਲੇ ਜੀ ਜੀ 9 ਤਰੀਕ ਨੂੰ ਇਹ ਘਟਨਾ ਵਾਪਰੀ ਬਹੁਤ ਮੰਦ ਭਾਗੀ ਘਟਨਾ ਵਾ ਕਿ ਉਹ ਤੁਸੀਂ ਨੈਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿੱਦਾਂ ਪੁਲਿਸ ਮੁਲਾਜ਼ਮੋ ਦੇ ਨਾਲ ਉਹਨਾਂ ਦੇ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ ਧੂਰ ਰਹੇ ਆ ਮਾਰ ਰਹੇ ਆ ਉਹ ਉਤਰ ਲੈ ਰያ ਤੋਂ ਦੀ ਕੋਈ ਨਹੀਂ ਸੁਣੀ ਜਾ ਰਹੀ ਇਹ ਬਹੁਤ ਮਾੜੀ ਗੱਲ ਆ ਇਹ ਜਿਹੜਾ ਇੱਕ ਸਿੱਖ ਭਾਵਨਾ ਨੂੰ ਬਹੁਤ ਅੱਛੇ ਪਹੁੰਚੀਏ ਦੇ ਨਾਲ ਕਿ ਕੇਸਾਂ ਦੀ ਬੇਦਬੀ ਕੇਸਾਂ ਨੂੰ ਧੂਕ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਹਾਰ ਕਰਨਾ ਕਿ ਇੱਕ ਉਹ ਬੰਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਠੀਕ ਨਹੀਂਗਾ ਉਹ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਨ ਦੀ ਲੋੜ ਸੀ ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ ਉਹਦੇ ਇਸ ਪੂਰੇ ਨਖੇਦੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾ ਨੇ ਇਹੋ ਜਿਹੀ ਹਰਕਤ ਕੀਤੀ ਆ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਕਿ ਤੇ ਪੁਲਿਸ ਦੀ छवि ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਕਿ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰ ਇੱਕ ਜਗ੍ਹਾ ਧੱਕਾ ਕਰਦੀ ਆ ਇਸ ਕਰਕੇ ਮੇਰੇ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਹੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਹਾਏ ਗੁਰਦਾ ਖਾਲਸਾ ਹਾਏ ਗੁਰਦਾ ਜੀ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਐਸ ਕਿਸੇ ਦੀ ਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾਂ ਸ਼ਸ਼ਤਰ ਕੇ ਸਿੰਘ ਦੇ ਉਹਨਾਂ ਦਾ ਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਤਕਾਰ ਰੂਸਮਾ ਕੇ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸੰਗਤਾਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜੀ ਇੱਕ ਵੀਡੀਓ ਵਾਇਰਲ ਹੁੰਦੀ ਆ ਦਿਨੇਵਾਲ ਪਿੰਡ ਦੇ ਵਿੱਚੋਂ ਇਸ ਧਰਮਪ੍ਰੀਤ ਸਿੰਘ ਸਿੱਖ ਬੱਚੇ ਦੀ ਫਾਦਿਨੂ ਕਿ ਮੁੱਖ ਮੰਤਰੀ ਨਾਲ ਦੇ ਨਾਲ ਸੰਬੋਧਨ ਕੀਤਾ ਜਾਂਦਾ ਇੰਟਰਨੈਟ ਦੇ ਉੱਤੇ ਇਹਦੇ ਵੱਲੋਂ ਸਿਰਫ ਇੱਕ ਇਹ ਪਾਪ ਕੀਤਾ ਗਿਆ ਵੀ ਕੋਈ ਕੁੱਤਾ ਇਹਨੂੰ ਰਾਹ ਦੇ ਵਿੱਚ ਪੈਂਦਾ ਸੀ ਤੇ ਇਹਨੇ ਉਹਨੂੰ ਕੁੱਤੇ ਨੂੰ ਮਾਰ ਕੇ ਭਜਾਉਣ ਦੀ ਕੋਸ਼ਿਸ਼ ਕੀਤੀ ਤੇ ਜਿਨ੍ਹਾਂ ਦਾ ਕੁੱਤਾ ਸੀ ਉਹਨਾਂ ਨੇ ਇਹਦੇ ਉੱਪਰ ਪੁਲਿਸ ਬੁਲਾ ਲਈ ਬਾ ਇਹ ਠੀਕ ਆ ਭਿਜਦੋਂ ਗੁੱਸੇ ਦੇ ਵਿੱਚ ਦੋ ਵੱਧਾ ਹੁੰਦਾ ਇਹਨੇ ਮੰਨਦਾ ਕਿ ਕੁਛ ਇਟਾ ਰੋੜੇ ਜਿਹੜੇ ਆ ਉਹਨਾਂ ਦੇ ਗੇੜ ਦੇ ਉੱਤੇ ਮਾਰੇ ਪਰ ਉਹਦਾ ਵੀ ਕਾਰਨ ਹੈ ਵੀ ਉਹਨਾਂ ਵੱਲੋਂ ਜਾਂ ਉਹਨਾਂ ਵਰਗੇ ਚੰਗ ਹੋਰ ਲੋਕਾਂ ਵੱਲੋਂ ਪਹਿਲਾਂ ਵੀ ਇਹਨੂੰ ਬੜਾ ਪ੍ਰਵੋਕ ਕੀਤਾ ਜਾਂਦਾ ਸੀਗਾ ਮਤਲਬ ਬਹੁਤ ਅਜਿਹੀਆਂ ਗੱਲਾਂ ਕੀਤੀ ਜਾਂਦੀਆਂ ਸੀਗੀਆਂ ਜਿਹੜੀਆਂ ਗਲਤ ਨੇ ਇਹਦੀ ਸ਼ਾਨ ਦੇ ਖਿਲਾਫ ਕਿਉਂਕਿ ਨੈੱਟ ਦੇ ਉੱਤੇ ਪਹਿਲਾਂ ਇਹਦਾ ਚੱਲਦਾ ਸੀ ਸਿਸਟਮ ਜਿਹੜੇ ਪੁਲਿਸ ਮੁਲਾਜ਼ਮ ਆਏ ਉਹਨਾਂ ਦਾ ਫਰਜ਼ ਤਾਂ ਇਹ ਬਣਦਾ ਸੀ ਵੀ ਜਦੋਂ ਉਹ ਆਏ ਸੀ ਆ ਕੇ ਇਹਨੂੰ ਪੁੱਛਦੇ ਜਾਂ ਨਾਂ ਪੁੱਛਦੇ ਇਹਨੂੰ ਗੱਡੀ 'ਚ ਬਿਠਾਉਂਦੇ ਤੇ ਜਾ ਕੇ ਥਾਣੇ ਲਿਆਉਂਦੇ ਤੇ ਕਾਨੂੰਨੀ ਕਾਰਵਾਈ ਕਰਦੇ ਪਰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਕੁੱਟਿਆ ਕੋਟਿਆ ਦਾ ਕੋਟਿਆ ਜਿਹੜੇ ਕੇਸਾਂ ਦੀ ਵੀ ਵਿਰਵੀ ਕੀਤੀ ਉਹਨਾਂ ਦੇ ਵੱਲੋਂ ਫੜ ਕੇ ਧੂਕੇ ਇਹ ਬਿਲਕੁਲ ਵੀ ਜਿਹੜੀ ਆ ਉਹ ਸਹਿਯੋਗ ਨਹੀਂ ਹੈਗੀ ਜੀ ਹੁਣ ਅਸੀਂ ਪੰਜਾਬ ਚ ਰਹਿੰਦੇ ਆ ਵੀ ਬਾਹਰ ਤਾਂ ਸੀ ਸਾਡੇ ਬੰਦਿਆਂ ਦਸਤਾਰ ਲਾਥੀ ਰਹੀਆਂ ਨੇ ਕਿ ਦੇਖੋ ਕੇਸ ਕੱਟ ਕੇ ਲੈ ਜਾਂਦਾ ਕਦੀ ਕੁਛ ਹੁੰਦਾ ਜੇ ਪੰਜਾਬ ਦੇ ਵਿੱਚ ਵੀ ਉਹ ਵੀ ਪੁਲਿਸ ਜਿਹੜੀ ਕੀ ਰਖੇਕ ਮੰਨੀ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨ ਨੂੰ ਲਾਅ ਇਨ ਆਰਡਰ ਨੂੰ ਚੰਗੀ ਤਰ੍ਹਾਂ ਚਲਾਉਣ ਦੇ ਵਾਸਤੇ ਨੇ ਉਹਨਾਂ ਦੇ ਵੱਲੋਂ ਜ਼ਿੰਮੇਵਾਰ ਬੰਦਿਆਂ ਵੱਲੋਂ ਇਸ ਤਰੀਕੇ ਨਾਲ ਕੇਸਾਂ ਦੀ ਬਿਰਮਤੀ ਕੀਤੀ ਜਾਵੇ ਤੋ ਆ ਜਾਵੇ ਤੇ ਕੁੱਟਮਾਰ ਕੀਤੀ ਜਾਵੇ ਇਹ ਬਿਲਕੁਲ ਵੀ ਜਿਹੜਾ ਉਹ ਬਰਦਾਸ਼ਤਯੋਗ ਨਹੀਂ ਹੈਗਾ ਇਹ ਕੇਸ ਕਿਸੇ ਦੀ ਦੀਜੀ ਨਹੀਂ ਇਹ ਕੇਸ ਗੁਰੂ ਦੀ ਮੋਹਰ ਆ ਗੁਰੂ ਸਾਹਿਬ ਦਾ ਹੁਕਮ ਆ ਕਿ ਬਿਨਾ ਸ਼ਸ਼ਤਰ ਕੇ ਸਿੰਘ ਦੇਹੁ ਨੰਦਦਾਰੇ ਤੇ ਐਡਾ ਵੱਡਾ ਮਹਾਰਾਜ ਨੇ ਸਾਨੂੰ ਸਰਕਾਰ ਰੁਤਬਾ ਕਿ ਸਾਨੂੰ ਬਖਸ਼ਿਆ ਤੇ ਪਰ ਇਹਨਾਂ ਚੰਦ ਲੋਕਾਂ ਨੇ ਜਿੱਥੇ ਪੰਜਾਬ ਪੁਲਿਸ ਦੀ ਸ਼ੋਭੀ ਖਰਾਬ ਕੀਤੀ ਉੱਥੇ ਜਿਹੜਾ ਇਹਨਾਂ ਨੇ ਕੰਮ ਕੀਤਾ ਬੜਾ ਮਾੜਾ ਤੇ ਮੰਦ ਭਾਗਾ ਅੱਜ ਅਸੀਂ ਸਾਡੇ ਵਿੱਚ ਗੈਨੀ ਤੇਜਵੀਰ ਸਿੰਘ ਜੀ ਦਮਵੀਕ ਸਾਹਿਬ ਆਪ ਜੀ ਜਾਣਦੇ ਹੋ ਤੇ ਸਤਿਕਾਰਯੋਗ ਬਾਪੂ ਜੀ ਦੀ ਭਾਈ ਅਮਨਪਾਲ ਸਿੰਘ ਦੇ ਪਿਤਾ ਜੀ ਬਾਪੂਤਰ ਸੇਮ ਸਿੰਘ ਜੀ ਅਤੇ ਹੋਰ ਬੀਨਤ ਸਿੰਘ ਨੌਜਵਾਨ ਜਥੇਬੰਦੀਆਂ ਸਾਰੇ ਥਾਣਾ ਗੋਂਦਵਾਲ ਵਿਖੇ ਆਏ ਆ ਨਾਲ ਇਹਨੂੰ ਮੁੱਖ ਮੰਤਰੀ ਨੂੰ ਲੈ ਕੇ ਤੇ ਲਿਖਤੀ ਇੱਕ ਦਰਖਾਸਤ ਅਸੀਂ ਦਿੱਤੀ ਹੈ ਕਿਉਂਕਿ ਇਹਨਾਂ ਦੇ ਸੀਨੀਅਰ ਅਫਸਰ ਵੱਲੋਂ ਕੱਲ ਇੱਕ ਵੀਡੀਓ ਪਾਈ ਗਈ ਸੀ ਤੇ ਇਹ ਕਿਹਾ ਗਿਆ ਸੀ ਵੀ ਜੇਕਰ ਸਾਨੂੰ ਕੋਈ ਲਿਖਤੀ ਦਰਖਾਸਤ ਸਾਡੇ ਮੁਲਾਜ਼ਮਾਂ ਦੇ ਖਿਲਾਫ ਮਿਲੂਗੀ ਤੇ ਅਸੀਂ ਕਾਰਵਾਈ ਕਰਾਂਗੇ ਸਾਨੂੰ ਇਹ ਪਤਾ ਲੱਗਿਆ ਕਿ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉੱਪਰ ਸਸਪੈਂਡ ਜਿਹੜਾ ਵਾ ਉਹ ਕੋਈ ਐਡੀ ਵੱਡੀ ਗੱਲ ਨਹੀਂ ਉਹ ਥੋੜੇ ਦਿਨਾਂ ਵਿੱਚ ਫਿਰ ਉਹਨੇ ਬਹਾਲ ਹੋ ਜਾਣਾ ਅੱਜ ਅਸੀਂ ਜਿਹੜੀ ਦਰਖਾਸਤ ਦਿੱਤੀ ਆ ਇਹਦੇ ਵੱਲੋਂ ਉਹਦੇ ਵਿੱਚ ਇਹ ਪੋਰਜੋਰ ਮੰਗੇ ਕੀਤੀ ਕਿ ਡਿਸਮਿਸ ਕੀਤਾ ਜਾਵੇ ਉਹਨਾਂ ਨੂੰ ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ ਖਾਸ ਕਰਕੇ ਧਾਰਮਿਕ ਭਾਵਨਾ ਤਿਆ ਜਿਹੜਾ 295 ਇਹਦਾ ਪਰਚਾ ਦਰਜ ਕੀਤਾ ਜਾਵੇ ਆਸ ਕਰਦੇ ਆ ਕਿ ਪ੍ਰਸ਼ਾਸਨ ਜਿਹੜਾ ਵਾ ਉਹ ਬੜੇ ਸੋਹਣੇ ਢੰਗ ਦੇ ਨਾਲ ਇਸ ਮਸਲੇ ਨੂੰ ਸਮਝਦਿਆਂ ਹੋਇਆ ਕਿਉਂਕਿ ਬੜਾ ਸੈਂਸਿਟਿਵ ਮਸਲਾ ਤੁਸੀਂ ਜਾਣਦੇ ਹੋ ਕਿਵੇਂ ਇੰਟਰਨੈਟ ਦੇ ਉੱਤੇ ਵੀਡੀਓ ਵਾਇਰਲ ਆ ਤੇ ਹਰ ਸਿੱਖ ਦੀ ਭਾਵਨਾ ਜਿਹੜੀ ਆ ਉਹਨੂੰ ਠੇਸ ਪਹੁੰਚੀ ਆ ਤੇ ਆਸ ਕਰਦੇ ਆ ਕਿ ਜਿਹੜੇ ਵੀ ਸੀਨੀਅਰ ਅਫਸਰ ਨੇ ਇੱਥੇ ਉਹ ਬਿਨਾਂ ਦੇਰੀ ਕੀਤੇ ਆ ਸਾਡੀ ਇਸ ਜਿਹੜੀ ਮੰਗ ਆ ਸਾਰੇ ਹਰ ਇੱਕ ਸਿੱਖ ਦੀ ਹਰ ਇੱਕ ਪੰਜਾਬੀ ਦੀ ਉਹਨੂੰ ਮੰਨਦਿਆਂ ਹੋਇਆ ਉਹਨਾਂ ਦੇ ਕਾਰਵਾਈ ਕਰਨਗੇ ਤੇ ਜੇਕਰ ਕਾਰਵਾਈ ਨਹੀਂ ਹੁੰਦੀ ਤੇ ਮੂਜੂ ਬੂਲਣ ਜਿਹੜਾ ਆ ਉਹ ਫਿਰ ਸਾਨੂੰ ਸੰਘਰਸ਼ ਜਿਹੜਾ ਵੀ ਕੋਈ ਜਿਵੇਂ ਸੰਗਤੋਂ ਕੰਮ ਕਰੂਗੀ ਥਾਲਮੀ ਕਰਕੇ ਸਾਨੂੰ ਸਖਤ ਕਦਮ ਚੱਕਣੇ ਪੈਣਗੇ ਅਸੀਂ ਨਹੀਂ ਚਾਹੁੰਦੇ ਕਿਉਂਕਿ ਅਸੀਂ ਚਾਹੁੰਦੇ ਆ ਕਿ ਲਾਅਨ ਆਰਡਰ ਬੜਿਆਂ ਰਵੇ ਪ੍ਰੇਮ ਪਿਆਰ ਬੜਿਆਂ ਰਵੇ ਪਰ ਇਸੇ ਤਰ੍ਹਾਂ ਕੇਸ ਵੀ ਬਾਰ-ਬਾਰ ਸਾਡੇ ਕੋਲ ਨਹੀਂ ਪਟਵਾਏ ਜਾਂਦੇ ਪੱਗਾਂ ਵੀ ਲਵਾਈਆਂ ਜਾਂਦੀਆਂ ਸਾਡੇ ਕੋਲੋਂ ਕਕਾਰਾਂ ਦੀ ਬੇਦਬੀ ਨਹੀਂ ਕਰਾਈ ਜਾਂਦੀ ਇਸ ਕਰਕੇ ਜਿੰਨਾ ਜਿਵੇਂ ਮਹਾਰਾਜ ਸੇਵਾ ਲੈਣਗੇ ਜਿਵੇਂ ਮਾਰ ਦਾ ਹੁਕਮ ਹੋਊਗਾ ਉਹ ਸਾਰੇ ਸੇਵਾ ਕਰਾਂਗੇ ਸੋ ਬਾਪੂ ਜੀ ਇਹਨਾਂ ਨੇ ਬੇਨਤੀ ਆ ਕਿ ਉਹ ਵੀ ਸੰਗਤ ਨੂੰ ਬੇਨਤੀ ਕਰਕੇ ਜੀ ਆ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 9 ਤਰੀਕ ਨੂੰ ਇਹ ਕਟਨਾ ਵਾਪਰੀ ਬਹੁਤ ਮੰਦ ਭਾਗੀ ਕਟਨਾ ਵਾ ਕਿ ਉਹ ਤੁਸੀਂ ਨੱਟ ਤੇ ਸਾਰੇ ਦੇਖ ਹੀ ਰਹੇ ਹੋ ਕਿ ਉਹ ਕਿਦਾਂ ਪੁਲਿਸ ਮੁਲਾਜ਼ਮੋ ਦੇ ਨਾਂ ਉਹਨਾਂ ਦੇ ਵਾਲਾਂ ਤੋਂ ਫੜ ਕੇ ਖਿੱਚ ਰਹੇ ਆ ਧੂਰ ਰਹੇ ਆ ਮਾਰ ਰਹੇ ਆ ਉਹ ਉੱਤਰਲੇ ਲੈ ਰਿਆ ਤੋਂ ਦੀ ਕੋਈ ਨਹੀਂ ਸੁਣੀ ਜਾ ਰਹੀ ਇਹ ਬਹੁਤ ਮਾੜੀ ਗੱਲ ਆ ਇਹ ਜਿਹੜਾ ਇੱਕ ਸਿੱਖ ਭਾਵਨਾ ਨੂੰ ਬਹੁਤ ਇੱਥੇ ਪਹੁੰਚੀਏ ਦੇ ਨਾਲ ਕਿ ਕੇਸਾਂ ਦੀ ਬੇਅਦਬੀ ਕੇਸਾਂ ਤੋਂ ਧੂਕ ਕੇ ਉਹਨੂੰ ਉਹਦੇ ਨਾਲ ਇਦਾਂ ਦਾ ਵਿਹਾਰ ਕਰਨਾ ਕਿ ਇੱਕ ਉਹ ਬੰਦਾ ਥੋੜਾ ਜਿਹਾ ਮਾਨਸਿਕ ਤੌਰ ਤੇ ਵੀ ਥੋੜਾ ਜਿਹਾ ਠੀਕ ਨਹੀਂਗਾ ਉਹੋ ਜਿਹੇ ਬੰਦੇ ਨਾਲ ਤੇ ਬਹੁਤ ਪਿਆਰ ਮੁਹੱਬਤ ਨਾਲ ਵਰਤਨ ਦੀ ਲੋੜ ਸੀ ਪਰ ਉਹਨਾਂ ਨੇ ਬਹੁਤ ਜ਼ਾਲਮਾਨਾ ਹਰਕਤ ਕੀਤੀ ਉਹਦੇ ਇਥੇ ਪੂਰੇ ਨਖੇਦੀ ਕਰਦੇ ਆ ਤੇ ਪ੍ਰਸ਼ਾਸਨ ਨੂੰ ਅਸੀਂ ਅਪੀਲ ਕਰਦੇ ਆ ਕਿ ਇਹਦੇ ਨਾਲ ਇਨਸਾਫ ਹੋਣਾ ਚਾਹੀਦਾ ਤੇ ਉਹ ਜਿਹੜਾ ਮੁਲਾਜ਼ਮਾ ਨੇ ਇਹੋ ਜਿਹੀ ਹਰਕਤ ਕੀਤੀ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਕਿ ਇਹ ਪੁਲਿਸ ਦੀ छवि ਨੂੰ ਵੀ ਬਰਕਰਾਰ ਰੱਖਿਆ ਜਾਵੇ ਕਿ ਇਹ ਇੱਕ ਇਹ ਪੁਲਿਸ ਦੇ ਉੱਪਰ ਵੀ ਬਹੁਤ ਵੱਡਾ ਦਾਗ ਹੈ ਕਿ ਪੁਲਿਸ ਹਰ ਇੱਕ ਜਗ੍ਹਾ ਧੱਕਾ ਕਰਦੀ ਹੈ ਇਸ ਕਰਕੇ ਮੇਰੇ ਖਿਆਲ ਹੈ ਕਿ ਅਸੀਂ ਐਸਐਸਪੀ ਸਾਹਿਬ ਨੂੰ ਹੋਰ ਡੀਜੀਪੀ ਤੱਕ ਵੀ ਅਪੀਲ ਕਰਦੇ ਹਾਂ ਕਿ ਇਸ ਮਾਮਲੇ ਦੀ ਗਹਿਰਾਈ ਤੱਕ ਜਾ ਕੇ ਜਾਂਚ ਕਰਕੇ ਤੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ ਹਾਈ ਗੁਰੂ ਖਾਲਸਾ